ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਸੋਰਠ ਰਾਗ ਦੇ ਵਿੱਚ ਉਚਾਰਿਆ ਹੋਇਆ ਭਾਈ ਸਾਹਿਬ ਜੀ ਗਾਇਨ ਕਰ ਰਹੇ ਸਨ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹ ਸੁਖ ਮੰਗੈ, ਜਹ ਕੀਰਤਨ ਤੇਰਾ ਸਾਧੂ ਗਾਵੈ, ਤੈ ਮੇਰਾ ਮਨ ਲਾਗੈ। ਜ਼ਿੰਦਗੀ ਦੇ ਬੜੇ ਅਹਿਮ ਤੇ ਪਵਿੱਤਰ ਪੱਖ ਆ, ਕਿਤੇ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਏ, ਕਿਉਂਕਿ ਧਾਰਮਿਕ ਤੌਰ ਤੇ ਅਸੀਂ ਜਿੰਨੀਆਂ ਰਸਮਾਂ, ਜਿੰਨੀ ਅਸੀਂ ਮਿਹਨਤ ਕਰ ਰਹੇ ਹਾਂ, ਧਿਆਨ ਦੇਣਾ ਇਹ ਸਾਰੀ ਤਨ ਕਰਕੇ ਹੈ। ਪਰ ਜਿਹੜੀ ਪ੍ਰਾਇਓਰਟੀ ਹੈ, ਪਵਿੱਤਰਤਾ ਹੈ, ਉਹ ਮਨ ਕਰਕੇ ਹੈ। ਤਨ ਦੀ ਆਵਾਜਾਈ ਆਇਆ ਤੇ ਚੱਲ ਗਿਆ। ਸੇਵਾ ਦੀ ਗੱਲ, ਬਾਣੀ ਸੁਣਨ ਦੀ ਗੱਲ, ਪੜ੍ਹਨ ਦੀ ਗੱਲ, ਕੋਈ ਵੀ ਪੱਖ ਜਿਹੜਾ ਚਲੋ ਹੋਏਗਾ ਤੇ ਤਨ ਰਾਹੀਂ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਖੇਡ ਉਦਣ ਹੀ ਬਣਨੀ ਜਿੱਦਣ ਮਨ ਜਿਹੜਾ ਆ ਕਿਤੇ ਉਹ ਗੁਰੂ ਚਰਨਾਂ ਦੇ ਨਾਲ ਜੁੜ ਜਾਏ। ਤੇ ਕਈ ਵਾਰ ਸਾਰੀ ਜ਼ਿੰਦਗੀ ਦੀ ਕਸ਼ਮਕਸ਼ ਲੰਘ ਜਾਂਦੀ ਹੈ, ਮਨ ਦੀ ਸਮਝ ਹੀ ਨਹੀਂ ਆਉਂਦੀ। ਉਂਝ ਮੇਰਾ ਵੈਸੇ ਸੰਦਰਭ ਮੈਂ ਇਹ ਬਣਾਇਆ ਸੀ ਵੀ ਕੀਰਤਨ ਬਾਰੇ ਬੋਲਾਂ, ਪਰ ਜੋ ਕਰਤੇ ਨੂੰ ਮਨਜ਼ੂਰ ਮੇਰੇ ਜ਼ਿਹਨ 'ਚ ਵਾਰ-ਵਾਰ ਖਿਆਲ ਮਨ ਦੇ ਹੀ ਆ ਰਹੇ। ਚਲੋ ਗੁਰੂ ਦਾ ਸੁਨੇਹਾ ਹੀ ਮੰਨਣਾ ਆਪਾਂ, ਇਹੀ ਪੱਖ ਵਿਚਾਰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋਗੇ, ਚਾਹੇ ਉਹ ਸੇਵਾ ਦੀ ਗੱਲ ਚੱਲੇ, ਬੰਦਗੀ ਦੀ ਗੱਲ ਚੱਲੇ, ਮਹਾਰਾਜ ਇਹ ਗੱਲ ਜ਼ਰੂਰ ਕਹੀ ਹੈ ਵੀ ਮਨ ਬਿਨਾਂ ਕੋਈ ਖੇਡ ਨਹੀਂ। ਜਾਂ ਇੱਕ ਥਾਂ ਬਚਨ ਆਉਂਦਾ ਹੈ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨੌ ਨਿਧ ਪਾਈ। ਕੋਈ ਮਨ ਨੂੰ ਸਮਝੇ, ਕੋਈ ਮਨ ਨੂੰ ਖੋਜੇ ਵੀ ਹੈ ਕੀ ਹੈ। ਫਿਰ ਧਿਆਨ ਦੇਣਾ, ਇੱਕ ਹੈ ਸਰੀਰ, ਬਾਡੀ ਸਾਡੀ, ਪੈਕਰ ਕਹਿ ਲਓ, ਇੱਕ ਆ ਆਤਮਾ ਜਿਹੜੀ ਸਾਹਾਂ ਦੀ ਡੋਰ ਆ, ਉਹਤੇ ਜੀਓ ਆ ਮਾਲਕ ਨੇ ਬਖਸ਼ਿਆ, ਵਸਤੂ ਉਹਦੀ ਆ, ਉਹਨੇ ਇਸ ਮੜੌਲੀ ਦੇ ਵਿੱਚ ਉਹ ਪਾਈ ਆ ਤੇ ਇਹ ਮੜੌਲੀ ਦੀ ਕੀਮਤ ਆ। ਔਰ ਸੱਚੇ ਪਾਤਸ਼ਾਹ ਬਾਣੀ ਚ ਕਹਿੰਦੇ ਆ, ਜਿਚਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਾਤ, ਜਾ ਉੱਠੀ ਚਲਸੀ ਕੰਤੜਾ ਕੋਈ ਨਾ ਪੁੱਛੇ ਤੇਰੀ ਬਾਤ। ਫਿਰ ਤੇ ਸੱਚੀ ਮੁੱਲ ਕੋਈ ਨਹੀਂ। ਇੱਕ ਤਨ ਸਰੀਰ, ਦੂਜੀ ਆਤਮਾ, ਔਰ ਇਹਨਾਂ ਦੋਵਾਂ ਦੇ ਵਿਚਕਾਰ ਜਿਹੜਾ ਉਹਨੂੰ ਮਨ ਕਿਹਾ। ਮਨ ਕੋਈ ਪਾਰਟ ਆਫ ਬਾਡੀ ਨਹੀਂ ਹੈ, ਪਹਿਲੀ ਬੇਨਤੀ। ਕਿਉਂਕਿ ਜਦੋਂ ਗੱਲ ਚੱਲਦੀ ਨਾ ਧਰਮ ਦੀ ਤੇ ਸਾਡੇ ਬੰਦੇ ਕਹਿੰਦੇ ਮਨ ਸਾਫ਼ ਹੋਣਾ ਚਾਹੀਦਾ। ਮਨ ਕੋਈ ਹਰ ਬੰਦੇ ਦੇ ਵੱਸ ਦੀ ਬਾਤ ਨਹੀਂ ਹੈ। ਸਤਿਗੁਰੂ ਬਾਣੀ ਚ ਕਹਿੰਦੇ, ਸਨਕਾਦਿਕ ਨਾਰਦ ਮੁਨ ਸ਼ੇਖਾ, ਤਿੰਨ ਭੀ ਤਨ ਮੈਂ ਮਨ ਨਹੀਂ ਪੇਖਾ। ਕਿੱਡੀਆਂ ਕਿੱਡੀਆਂ ਕਮਾਈਆਂ ਵਾਲੇ ਭਾਵੇਂ ਆਏ, ਪਰ ਮਨ ਤੱਕ ਤੇ ਉਹਨਾਂ ਦੀ ਵੀ ਪਕੜ ਨਾ ਬਣੀ। ਕਿਉ ਲੀਜੈ ਗੜ ਬੰਕਾ ਭਾਈ, ਦੇਵਰ ਕੋਟ ਅਰ ਤੇਵਰ ਖਾਈ। ਇਹ ਸੌਖੀ ਜੀ ਪਕੜ ਨਹੀਂ, ਪਰ ਆਪਾਂ ਫਿਰ ਬਾਣੀ ਚੋਂ ਹੀ ਮੈਂ ਬਹੁਤੀਆਂ ਗੱਲਾਂ ਕਵਾਂਗਾ। ਅਰਦਾਸ ਕਰੀਏ ਮਨ ਦੀ ਸਮਝ ਆ ਜਾਏ, ਮੈਂ ਉਹਨੂੰ ਗੱਲਾਂ ਨੂੰ ਸੰਕੋਚਾਂ। ਸੱਚੇ ਪਾਤਸ਼ਾਹ ਨੇ ਕਿਹਾ ਆ ਵੀ ਤਨ ਤੇ ਆਤਮਾ, ਇਹਦੇ ਵਿਚਕਾਰ ਆ ਮਨ। ਮਨ ਦੀ ਸਮਝ ਬਣ ਜਾਏ ਤੇ ਜ਼ਿੰਦਗੀ ਸੁਖਾਲੀ ਹੋ ਜਾਏਗੀ। ਮਹਾਰਾਜ ਮਨ ਹੈ ਕੀ? ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ, ਇਹ ਮਨ ਕਰਮਾ, ਇਹ ਮਨ ਧਰਮਾ, ਇਹ ਮਨ ਪੰਚ ਤਤ ਤੇ ਜਨਮਾ। ਅਸਲ 'ਚ ਪੰਜਾਂ ਤੱਤਾਂ ਦੇ ਸਮੂਹ ਦਾ ਨਾਂ ਹੈ ਮਨ। ਧਿਆਨ ਦਿਓ ਬਈ, ਇਤਿਹਾਸਕ ਤੌਰ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਜਾਂ ਦਸ ਪਾਤਸ਼ਾਹੀਆਂ ਦੇ ਰੂਪ 'ਚ ਜ਼ਿੰਦਗੀ ਦੇ ਇਖਲਾਕ ਤੋਂ ਡਿੱਗੇ ਹੋਏ ਵੀ ਮਿਲੇ ਨਾ, ਮਹਾਰਾਜ ਮਨ ਹੀ ਘੜਿਆ ਨਾ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਧ। ਜਿੱਦਣ ਅੰਦਰ ਘੜਿਆ ਜਾਏ ਨਾ ਤੇ ਖਿਮਾ ਕਰਿਓ, ਬਾਹਰ ਬਹੁਤੀ ਮਿਹਨਤ ਕਰਨ ਦੀ ਲੋੜ ਨਹੀਂ।
ਉਂਝ ਸਾਡਾ ਜ਼ੋਰ, ਮੈਂ ਸੌਖਾ ਕਵਾਂ ਬਈ ਜੋ ਅਸੀਂ ਦਿਸਦੇ ਹਾਂ ਨਾ, ਉਹ ਅਸੀਂ ਹੈ ਨਹੀਂ, ਜੋ ਅਸੀਂ ਹਾਂ ਉਹ ਅਸੀਂ ਦਿਸਣਾ ਹੀ ਨਹੀਂ ਚਾਹੁੰਦੇ। ਇਹ ਮਨ ਦੀ ਖੇਡ ਇੱਦਾਂ ਦੀ ਹੈ। ਖੈਰ, ਮਹਾਰਾਜ ਕਹਿੰਦੇ ਪੰਜ ਤੱਤਾਂ ਦਾ ਸਮੂਹ ਆ ਮਨ। ਵੇਖੋ, ਆਤਮਾ ਤੋਂ ਜਿੰਨੀ ਆਵਾਜ਼ ਉੱਠਣੀ ਨਾ, ਉਹ ਸੱਚੀ ਉੱਠਣੀ ਜੇ, ਕਿਉਂਕਿ ਇਹ ਅੰਸ਼ ਹੈ ਵਾਹਿਗੁਰੂ ਦੀ। ਜਦੋਂ ਅੰਮ੍ਰਿਤ ਵੇਲਾ ਹੁੰਦਾ ਨਾ, ਬਾਬਾ ਸਾਹਿਬ ਕਹਿੰਦੇ ਆ, ਫਰੀਦਾ ਰਾਤ ਕਥੂਰੀ ਵੰਡੀਐ ਸੁੱਤਿਆਂ ਮਿਲੈ ਨਾ ਭਾਉ, ਜਿਨ੍ਹਾਂ ਨੈਣ ਨਿੰਦਰਾਵਲੇ ਤਿਨਾਂ ਮਿਲਣ ਕੁਆਓ। ਬਾਬਾ ਜੀ ਕਹਿੰਦੇ ਕੌਣ ਆ ਦੁਨੀਆ 'ਚ ਐਸਾ ਜਿਹਦੀ ਅੰਮ੍ਰਿਤ ਵੇਲੇ ਜਾਗ ਨਾ ਖੁੱਲਦੀ ਹੋਵੇ, ਭਾਵੇਂ ਬੱਚਾ ਤੇ ਭਾਵੇਂ ਬਜ਼ੁਰਗ। ਸੱਚੀ ਗੱਲ ਆ, ਆਪਾਂ ਜਿੰਨੇ ਬੈਠੇ ਆ, ਕੋਈ ਬੰਦਾ ਕਦੇ ਨਹੀਂ ਇਹ ਕਹਿ ਸਕਦਾ ਵੀ ਮੈਨੂੰ ਜਾਗ ਨਹੀਂ ਆਈ। ਮਾਲਕ ਦਰਵਾਜ਼ਾ ਖੜਕਾਉਂਦਾ ਜ਼ਰੂਰ ਹੈ। ਹਾਂ, ਉਹ ਝੋਲੀ ਤੁਹਾਡੀ ਮੇਰੀ ਆ ਵੀ ਆਪਾਂ ਉਹ ਕਣੀ ਨਾਲ ਭਰਨੀ ਕਿ ਨਹੀਂ ਭਰਨੀ। ਸੁੱਤਿਆਂ ਫਿਰ ਕਿੱਥੇ ਗੱਲ ਬਣਦੀ। ਉਹ ਆਤਮਾ ਦੀ ਆਵਾਜ਼ ਆ, ਧਿਆਨ ਦਿਓ। ਆਪਾਂ ਕੋਈ ਗਲਤ ਕੰਮ ਕਰਦੇ ਆ ਨਾ, ਕੋਈ ਆਤਮਾ ਝੰਜੋੜਦੀ ਆ ਵੀ ਨਹੀਂ, ਇਹ ਗਲਤ ਆ। ਜਿੰਨੇ ਆਤਮਾ ਦੇ ਫੁਰਨੇ ਆ ਨਾ, ਅਸਲ ਪਤਾ ਕੀ ਆ, ਅਰਦਾਸ ਚ ਅਸੀਂ ਕਹਿੰਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਫੁਰਨਾ ਆਤਮਾ ਤੋਂ ਚੱਲਦਾ, ਉਹਦੀ ਸ਼ੁੱਧੀ ਕਰਨੀ ਇਹਨੇ, ਬੁੱਧ ਨੇ, ਮੱਤ ਨੇ, ਵੀ ਇਹ ਫੁਰਨਾ ਠੀਕ ਹੈ ਕਿ ਨਹੀਂ। ਫਿਰ ਮਨ ਨੂੰ ਉਹਨੇ ਲਾਉਣਾ ਨਾਲ ਵੀ ਚੱਲ। ਪਰ ਹੋਇਆ ਕੀ ਆ, ਮਨ ਉਹ ਫੁਰਨਾ ਸੁਣਨ ਹੀ ਨਹੀਂ ਦਿੰਦਾ। ਮਨ ਆਪਣੇ ਫੁਰਨਿਆਂ ਤੇ ਰੱਖਦਾ ਵੀ ਮੈਂ ਜੋ ਕਹਿਣਾ ਉਹ ਮੱਤ ਨੂੰ ਉਦਾਂ ਚਲਾ ਰਿਹਾ। ਇਹ ਬਚਨ ਆ ਮਹਾਰਾਜ ਜੀ ਦੀਆਂ, ਮੈਂ ਦੋ ਹੀ ਤੁਕਾਂ ਉਹਦੀਆਂ ਕਹਿਣੀਆਂ, ਸਮਾਂ ਸੀਮਤ ਜਿਹਾ ਆਇਆ। ਸ਼ਬਦ ਦੀ ਆਰੰਭਤਾ ਆ ਵੀ ਗੌੜੀ ਕਬੀਰ ਜੀ ਨਾਲ ਰਲਾਏ ਲਿਖਿਆ ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਸਾਹਿਬ ਦੀਆਂ ਦੋ ਤੁਕਾਂ ਇਹ ਬਾਣੀ 'ਚ, ਬਾਕੀ ਅੱਠ ਤੁਕਾਂ ਭਗਤ ਕਬੀਰ ਸਾਹਿਬ ਜੀ ਦੀਆਂ। ਸ਼ਬਦ ਆਰੰਭ ਹੁੰਦਾ ਬਈ ਭਗਤ ਬਾਬਾ ਕਬੀਰ ਮਹਾਰਾਜ ਕਹਿੰਦੇ ਆ ਵੀ ਦੁਨੀਆ ਦੀ ਬੜੀ ਹਾਸੋਹੀਣੀ ਗੱਲ ਹੈ। ਐਸੋ ਅਚਰਜ ਦੇਖਿਓ ਕਬੀਰ, ਦਧ ਕੇ ਭੋਲੇ ਵਿਰੋਲੇ ਨੀਰ। ਦਹੀਂ ਦੇ ਭੁਲੇਖੇ ਸੰਸਾਰ ਪਾਣੀ ਰਿੜਕਦਾ।
ਹਰੀ ਅੰਗੂਰੀ ਗਧਾ ਚਰੈ, ਨਿਤ ਉਠ ਆਸੈ ਹੀਂਗੈ ਮਰੈ, ਮਾਤਾ ਭੈਂਸਾ ਅਮੂਹਾ ਜਾਏ, ਕੁਦ ਕੁਦ ਚਰੈ ਰਸਾਤਲ ਪਾਏ, ਕਉ ਕਬੀਰ ਪ੍ਰਗਟ ਪਈ ਖੇਡ, ਲੇਲੇ ਕੋ ਚੂੰਢੈ ਨਿਤ ਭੇਡ। ਲੇਲਾ ਮਨ ਤੇ ਭੇਡ ਮਾਤਿਆ। ਹੋਣਾ ਇਹ ਸੀ ਵੀ ਲੇਲੇ ਨੇ ਭੇਡ ਨੂੰ ਚੁੰਘਣਾ, ਮਨ ਨੇ ਮੱਤ ਦੀ ਸੁਣਨੀ। ਹੋਇਆ ਇਹ ਆ ਵੀ ਮੱਤ ਜਿਹੜੀ ਉਹ ਮਨ ਦੀ ਸੁਣਦੀ ਪਈ ਹੈ ਤੇ ਬੰਦਾ ਗਲਤ ਕਰਮ ਕਰੀ ਜਾ ਰਿਹਾ। ਮਹਾਰਾਜ ਖੇਡ ਕਿੱਦਾਂ ਬਣੇ? ਅੱਗੇ ਦੋ ਤੁਕਾਂ ਗੁਰੂ ਅਰਜਨ ਦੇਵ ਸਾਹਿਬ ਲਿਖੀਆਂ, ਸਮਾਪਤੀ ਉਹਨਾਂ ਕੀਤੀ ਸ਼ਬਦ ਦੀ। ਰਾਮ ਰਮਤ ਮਤ ਪ੍ਰਗਟੀ ਆਈ, ਕਹੋ ਕਬੀਰ ਗੁਰ ਸੋਝੀ ਪਾਈ। ਇੱਕ ਬਚਨ ਗੁਰੂ ਅਰਜਨ ਦੇਵ ਸਾਹਿਬ ਦਾ ਵੀ ਕਵਨ ਕਵਨ ਨਹੀਂ ਪਤਰਿਆ ਤੁਮਰੀ ਪ੍ਰਤੀਤ, ਮਹਾ ਮੋਹਣੀ ਮੋਹਿਆ ਨਰਕ ਕੀ ਰੀਤ, ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰ ਕਾ ਪੈਖਰ ਤਉ ਛੁਟੇ ਜੋ ਉੱਪਰ ਲਾਦਾ। ਕਹਿੰਦੇ ਨੇ ਵੀ ਮਨ ਨੂੰ ਇੰਜ ਜਿੱਤਣਾ ਬੜਾ ਔਖਾ ਹੈ। ਮਨ ਨੂੰ ਭੰਡ ਕਿਹਾ ਮਹਾਰਾਜ, ਖੋਤਾ ਕਿਹਾ। ਇੱਕ ਮਹਾਂਪੁਰਸ਼ ਕਿਹਾ ਕਰਦੇ ਸਨ, ਇਹ ਮਨ ਮੂਰਖ ਖੋਤਿਆ, ਆਵੇ ਹੇਠ ਖਲੋਤਿਆ, ਆਵਾ ਤੇਰਾ ਮੁੱਕਣਾ ਨਹੀਂ, ਖਹਿੜਾ ਤੇਰਾ ਛੁੱਟਣਾ। ਵੀ ਜ਼ਿੰਦਗੀ ਇਦਾਂ ਦੀ। ਖੈਰ ਉਸ ਗੱਲ ਵੱਲ ਆਈਏ, ਮੈਂ ਫਿਰ ਉਸ ਗੱਲ ਨੂੰ ਉੱਥੇ ਲਿਆਵਾਂ। ਆਤਮਾ ਦੇ ਫੁਰਨੇ ਮਤ ਤੱਕ ਔਰ ਮਤ ਨੇ ਮਨ ਨੂੰ ਕੰਮ ਤੇ ਲਾਉਣਾ। ਉਂਝ ਗੁਰਦੁਆਰਾ ਸਾਹਿਬ ਲੈ ਕੇ ਮਨ ਹੀ ਆਇਆ ਸਾਂ, ਜਿਹਦੇ ਮਨ ਵਿੱਚ ਮਤ ਦੀ ਕਣੀ ਵਸੀ ਹੋਈ। ਨਹੀਂ ਵਸੇ ਤੇ ਮਨ ਹੀ ਆ ਜਿਹੜਾ ਪਾਰਟੀਆਂ ਵੱਲ, ਪੱਬਾਂ ਵੱਲ, ਕਲੱਬਾਂ ਵੱਲ ਪ੍ਰੇਰਦਾ ਪਿਆ। ਬੰਦਾ ਕਹਿੰਦਾ ਵੀ ਟਾਈਮ ਹੀ ਹੈ ਨਹੀਂ ਜੀ, ਬਿਜ਼ੀ ਬੜੇ ਆ। ਹੁਣ ਮਹਾਰਾਜ ਨੂੰ ਪੁੱਛਿਆ ਵੀ ਸਾਹਿਬ ਜੀ ਮਨ ਹੈ ਕੀ? ਤੇ ਸੱਚੇ ਪਾਤਸ਼ਾਹ ਆਂਦੇ ਆ, ਮੇਰੀ ਇਹ ਧੀਏ, ਮੇਰੇ ਬੱਚਿਆ, ਇਹ ਪੰਜ ਤੱਤਾਂ ਦੇ ਸਮੂਹ ਦਾ ਨਾਮ ਮਨ ਆ। ਮਹਾਰਾਜ ਉਹ ਪੰਜ ਤੱਤ ਕਿਹੜੇ? ਹਜ਼ੂਰ ਕਹਿੰਦੇ ਸ਼ਬਦ, ਸਪਰਸ਼, ਰੂਪ, ਰਸ ਤੇ ਗੰਧ। ਧਿਆਨ ਦੇਣਾ, ਮੈਂ ਥੋੜ੍ਹਾ ਜਿਹਾ ਖੁਲਾਸਾ ਕਰਨਾ। ਪਹਿਲਾ ਤੱਤ ਜਿਹੜਾ ਸ਼ਬਦ ਦਾ ਨਾਮ ਮਨ ਦਾ, ਸ਼ਬਦ ਨਾਲੋਂ ਨਹੀਂ ਬੰਦਾ ਟੁੱਟਦਾ ਕਦੇ। ਆਪਾਂ ਕਿਸੇ ਸਫ਼ਰ ਤੇ ਵੀ ਜਾਂਦੇ ਹਾਂ ਤੇ ਸਾਡੀ ਕੋਸ਼ਿਸ਼ ਹੈ ਵੀ ਕੋਈ ਨਾ ਕੋਈ ਮੇਰੇ ਨਾਲ ਹੋਵੇ, ਗੱਲਾਂ ਕਰਦੇ ਤੁਰੇ ਚੱਲਾਂਗੇ। ਤੱਤ ਸ਼ਬਦ ਦਾ ਆਇਆ ਅਸਲ 'ਚ, ਕੋਈ ਨਹੀਂ ਹੈ ਨਾਲ। ਪਹਿਲਿਆਂ 'ਚ ਸਟੀਰੀਓ ਸਨ, ਗੱਡੀਆਂ ਚਲਾ ਲੈ, ਹੁਣ ਮੋਬਾਈਲ ਫੋਨ ਆ ਵੀ ਕੋਈ ਨਾ ਕੋਈ ਸੁਣਦੇ ਚੱਲਣਾ। ਸ਼ਬਦ ਸ਼ਬਦ ਦਾ ਹੀ ਇੱਕ ਰੂਪ ਆ ਸੁਪਨਾ।
ਕਿਸੇ ਦਿਨ ਆਪਾਂ ਸੁਪਨੇ ਤੇ ਜ਼ਰੂਰ ਬੋਲਾਂਗੇ ਵੀ Gurbani ਨੇ ਕਿੰਨੇ ਤਰ੍ਹਾਂ ਦੇ ਸੁਪਨਿਆਂ ਦੀ ਗੱਲ ਕੀਤੀ, ਪੋਜ਼ੀਟਿਵ ਵੀ ਆ, ਨੈਗੇਟਿਵ ਵੀ ਆ। ਮੈਂ ਇੱਕ ਦਿਨ ਪੜ੍ਹ ਹੀ ਰਿਹਾ ਸਾਂ ਸੁਪਨੇ ਦੀ ਗੱਲ, ਉਹ ਕਹਿੰਦੇ ਵੀ ਅਠਾਰਾਂ ਮਿੰਟ ਤੋਂ ਵੱਧ ਸੁਪਨਾ ਨਹੀਂ ਆਉਂਦਾ। ਬਦਲਦੇ ਰਹਿਣਗੇ ਸਾਰੀ ਰਾਤ ਸੁਪਨੇ, ਪਰ ਅਠਾਰਾਂ ਮਿੰਟ ਤੋਂ ਵੱਧ ਉਮਰ ਨਹੀਂ ਆ ਸੁਪਨੇ ਦੀ। ਉਹਦੇ 'ਚ ਨਾ ਇੱਕ ਗੱਲ ਬੜੀ ਕਮਾਲ ਦੀ ਲਿਖੀ ਵੀ ਕਈ ਵਾਰੀ ਨਾ ਬੰਦੇ ਨੂੰ ਸੁਪਨਾ ਆ ਰਿਹਾ ਬੜੀਆਂ ਚੀਜ਼ਾਂ ਦਾ, ਕਈ ਵਾਰੀ ਇੱਦਾਂ ਦਾ ਸੁਪਨਾ ਵੀ ਆਉਂਦਾ ਵੀ ਮੌਤ ਹੋ ਗਈ, ਪਰ ਉੱਥੇ ਵਿਦਵਾਨ ਦੀਆਂ ਗੱਲਾਂ ਬੜੀਆਂ ਕਮਾਲ ਦੀਆਂ ਵੀ ਜਦੋਂ ਇਹ ਪਤਾ ਲੱਗਦਾ ਨਾ ਸੁਪਨੇ 'ਚ ਮੌਤ ਹੋ ਗਈ ਤੇ ਜਾਗ ਖੁੱਲ੍ਹ ਜਾਂਦੀ। ਉਹ ਕਹਿੰਦੇ ਭਲਾ ਕਿਉਂ? ਮਰਨ ਤੋਂ ਬਾਅਦ ਕੀ ਹੋਣਾ ਹੈ ਮਨ ਨੂੰ ਨਹੀਂ ਪਤਾ। ਮਨ ਨੂੰ ਇੱਥੋਂ ਤੱਕ ਤੇ ਪਤਾ ਆ ਵੀ ਜੋ ਕੁਝ ਵੇਖਦੇ ਪਏ ਆ, ਅਗਾਂਹ ਤੱਕ ਮਨ ਵੀ ਨਹੀਂ ਪਹੁੰਚਿਆ ਜੀ। ਖੈਰ, ਪਹਿਲਾ ਤੱਤ ਸ਼ਬਦ। ਹੁਣ ਜਿਹੜੀ ਤਨਹਾਈ ਆ, ਵਿਛੋੜਾ ਆ ਜਾਂ ਸਜ਼ਾ ਆ, ਕੈਦੀ ਨੂੰ ਕੁੱਟਦੇ ਮਾਰਦੇ ਥੋੜ੍ਹੋ ਜੇਲ੍ਹ 'ਚ, ਤੋੜਿਆ ਤੇ ਸ਼ਬਦ ਨੂੰ ਹੀ ਜਾ ਰਿਹਾ ਨਾ, ਉਹਦੇ ਪਰਿਵਾਰ ਨਾਲੋਂ, ਸਕੇ ਸੰਬੰਧੀਆਂ ਨਾਲੋਂ ਵੀ ਇਕੱਲਿਆਂ ਜੇਲ੍ਹ 'ਚ ਪਾ ਦਿਓ, ਇਕੱਲਾ ਕਿੰਨੀਆਂ ਗੱਲਾਂ ਕਰ ਲਿਆ, ਕੀ ਸੋਚ ਲਿਆ। ਜਾਂ ਇੱਥੋਂ ਇੱਕ ਅਗਲੀ ਗੱਲ ਸ਼ੁਰੂ ਹੁੰਦੀ ਸ਼ਬਦ ਦੀ ਵੀ, ਇੱਕ Gurbani ਨੇ ਬਚਨ ਕਿਹਾ ਸੰਕਲਪ ਤੇ ਵਿਕਲਪ। ਕੁਝ ਵੀ ਸੁਣਨ ਵਾਸਤੇ ਨਹੀਂ ਨਾ ਹੈਗਾ, ਕੁਝ ਵੀ। ਇਕੱਲਾ ਬੰਦਾ ਬੈਠਾ ਭਾਵੇਂ ਜਾਗੋ ਮਿੱਟੀ 'ਚ ਪੈ ਜਾ ਹੁੰਦਾ, ਸਾਡੇ ਅੰਦਰ ਨਾ ਖਿਆਲਾਂ ਦੇ ਘੋੜੇ ਬਣਦੇ, ਮੈਂ ਇੱਦਾਂ ਕਰਨਾ, ਮੈਂ ਇੱਦਾਂ ਕਰਾਂਗਾ, ਆਪੇ ਹੀ ਖਿਆਲ ਬਣਾਏ ਤੇ ਆਪੇ ਉਧੇੜ ਦੇ। ਉਹ ਸੰਕਲਪ ਤੇ ਵਿਕਲਪ ਦਾ ਪੱਖ ਹੈ। ਇਹ ਹੈ ਸ਼ਬਦ ਦਾ ਤੱਤ, ਸ਼ਬਦ ਨਾਲੋਂ ਟੁੱਟਦਾ ਨਹੀਂ। ਦੂਜਾ ਸਪਰਸ਼, ਟੱਚ ਕਰ। ਇਹਦੀ ਬੜੀ ਪਿਆਰੀ ਉਦਾਹਰਨ ਸਾਡੇ ਉਸਤਾਦ ਜੀ ਦਿਆ ਕਰਦੇ ਸਨ ਵੀ ਬੱਸ ਵਿੱਚ, ਟ੍ਰੇਨ ਵਿੱਚ, ਪਲੇਨ ਵਿੱਚ ਆਪਾਂ ਤਕਰੀਬਨ ਸਾਰਿਆਂ ਸਫ਼ਰ ਕੀਤਾ। ਬੱਸ ਵਿੱਚ ਪਹਿਲੀ ਨਜ਼ਰ ਮਾਰੀ ਦੀ ਵੀ ਸੀਟ ਕਿੱਥੇ ਖਾਲੀ, ਟ੍ਰੇਨ ਪਲੇਨ ਦੇ ਵਿੱਚ ਚਲੋ ਲਿਖਿਆ ਵੀ ਤੁਹਾਡੀ ਸੀਟ ਹੀ ਹੈ। ਸਮਾਨ ਚੁੱਕਿਆ ਤੇ ਕੈਬਨ 'ਚ ਰੱਖਿਆ, ਬੈਠੇ। ਕਿੰਨਿਆਂ ਦੇ ਨਾਲ ਤਨ ਜਿਹੜਾ ਛੂਹਿਆ, ਸਪਰਸ਼ ਕੀਤਾ, ਪਰ ਕੋਈ ਚਿੱਤ ਚੇਤਾ ਨਹੀਂ ਕੌਣ ਸੀ ਕੌਣ ਨਹੀਂ, ਕਿਉਂਕਿ ਮਨ ਬਿਜ਼ੀ ਆ, ਧਿਆਨ ਹੋਰ ਪਾਸੇ ਆ। ਜਦੋਂ ਸੀਟ ਤੇ ਬਹਿ ਗਿਆ ਫਿਰ ਬੰਦਾ ਦੋਨੋਂ ਪਾਸੇ ਧਿਆਨ ਮਾਰਦਾ, ਆਸੇ ਪਾਸੇ ਵੀ ਮੇਰੇ ਨਾਲ ਕੌਣ ਬੈਠਾ, ਮੇਰੇ ਨਾਲ ਸਪਰਸ਼ ਕੌਣ ਕਰ ਰਿਹਾ। ਚਾਹੇ ਬਿਰਤੀ ਵੇਕਾਰੀ ਹੋ ਜਾਏ ਤੇ ਚਾਹੇ ਬਿਰਤੀ ਨਫ਼ਰਤ ਨਾਲ ਭਰ ਜਾਏਗੀ। ਅਸੀਂ ਪਸੰਦ ਨਹੀਂ ਕਰਦੇ ਇਸ ਬੰਦੇ ਨਾਲ ਸਫ਼ਰ ਕਰਨਾ, ਪਰ ਮੈਨੂੰ ਉਹਦੇ ਨਾਲ ਬਹਿਣਾ ਪੈ ਰਿਹਾ, ਮੇਰਾ ਤਨ ਉਹਦੇ ਨਾਲ ਸਪਰਸ਼ ਹੋ ਰਿਹਾ, ਚਾਹੇ ਉਹ ਮੇਲ ਫੀਮੇਲ ਦੀ ਗੱਲ ਹੋਵੇ ਜਾਂ ਉਹ ਬਿਰਤੀ ਵਿਕਾਰੀ ਹੋ ਜਾਏਗੀ। ਇਹ ਸਪਰਸ਼ ਦਾ ਤੱਤ ਹੈ। ਮੈਂ ਹੋਰ ਸੌਖਾ ਕਰ ਦਿਆਂ, ਤਾਂ ਇੱਕੋ ਜਿਹਾ, ਖਿਮਾ ਕਰਿਓ। ਕਿੱਡੀ ਉੱਚੀ ਸੁਰਤ ਹੋਏਗੀ ਨਾ ਜਿੱਦਣ ਮਹਾਰਾਜ ਕਹਿੰਦੇ ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੋ ਮੰਦੇ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਸਪਰਸ਼ ਤੇ ਮਾਂ ਨੂੰ ਵੀ ਕਰਦੇ ਆ, ਧੀਆਂ ਨੂੰ ਚੁੱਕਦੇ ਨਹੀਂ ਆਪਾਂ, ਭੈਣ ਨੂੰ ਕਦੇ ਗਲ ਵਕੜੀ ਪਾ ਕੇ ਨਹੀਂ ਮਿਲਿਆ। ਜੇ ਸਰੀਰ ਦੀ ਗੱਲ ਹੋਈ ਹੋਵੇ, ਸਪਰਸ਼ ਤੇ ਹੋਈ ਹੋਵੇ, ਪਰ ਬਿਰਤੀ ਕਿੱਦਾਂ ਦੀ ਹੋਏਗੀ ਜੇ ਉਹ ਦੂਜੇ ਵੱਲ ਵੇਖ ਕੇ ਬੰਦਾ। ਕਈ ਵਾਰੀ ਨਾ ਜ਼ਬਾਨ ਦੇ ਰਿਸ਼ਤੇ ਹੋ ਰਿਹਾ, ਈਮਾਨ ਨਹੀਂ ਮੰਨਦਾ। ਮੈਂ ਬਿਲਕੁਲ ਦਰੁਸਤ ਕਵਾਂ ਵੀ ਜਿਹੜਾ ਬਚਪਨ ਆਪਾਂ ਤੁਸੀਂ ਮੈਂ ਮਾਣਿਆ ਨਾ, ਉਹ ਬਚਪਨ ਵਿੱਚ ਰਿਸ਼ਤਿਆਂ ਦੀ ਕਦਰ ਸੀ। ਮਾਮੇ ਭੂਆ ਦੇ ਪੁੱਤ, ਭਰਾ, ਭੈਣਾਂ, ਧੀਆਂ, ਬੰਦਾ ਰਿਸ਼ਤਿਆਂ ਦੀ ਕਦਰ 'ਚ ਸੀ। ਖਿਮਾ ਕਰਿਓ, ਅੱਜ ਬਿਰਤੀ ਇੰਨੀ ਵਿਕਾਰੀ ਆ, ਜਿਹਦੇ ਨਾਲ ਜਨਮੇ ਆ, ਅੰਮਾ ਜਾਏ ਭੈਣ ਭਰਾ, ਇਦੋਂ ਅਗਾਂਹ ਕੋਈ ਰਿਸ਼ਤਾ ਨਹੀਂ ਰਹਿ ਗਿਆ। ਇਹ ਸਪਰਸ਼ਤਾ ਦਾ ਇੱਕ ਪੱਖ ਆ, ਧਿਆਨ ਦਿਓ, ਮੈਂ ਗੱਲ ਉੱਥੇ ਹੀ ਲਿਆਉਣੀ। ਸਪਰਸ਼ਤਾ ਮਾਂ ਦੀ ਵੀ ਹੈ, ਭੈਣ ਦੀ ਵੀ ਹੈ, ਧੀ ਦੀ ਵੀ ਹੈ, ਪਰ ਜਦੋਂ ਬਿਰਤੀ ਮੈਲੀ ਹੈ, ਕੋਈ ਹੋਰ ਆਏ ਤੇ ਉਹ ਸਪਰਸ਼ਤਾ ਔਗਣ ਬਣ ਗਿਆ। ਇਹ ਮਨ ਦਾ ਤੱਤ ਆ। ਸ਼ਬਦ, ਦੂਜਾ ਸਪਰਸ਼, ਤੀਜਾ ਹੈ ਰੂਪ। ਕਿੰਨੇ ਰੂਪ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਲੋਕ ਵੇਖੇ, ਹਰ ਰੂਪ ਚੇਤੇ ਨਹੀਂ ਰਹਿੰਦਾ ਬੰਦੇ ਦਾ। ਰੂਪ ਉਹ ਚੇਤੇ ਰਹਿੰਦਾ ਜਿਹਨੂੰ ਮਨ ਵੇਖਦਾ ਅਸਲ 'ਚ। ਉਹ ਪੋਜ਼ਿਟਿਵਿਟੀ ਕਹਿ ਲਓ ਚਾਹੇ ਨੈਗੇਟਿਵਿਟੀ ਕਹਿ ਲਓ, ਅਵਕਾਰੀ ਬਿਰਤੀ ਕਹਿ ਲਓ ਚਾਹੇ ਚੰਗੀ ਕਹਿ ਲਓ। ਕਈ ਵਾਰੀ ਅਸੀਂ ਸਰੂਪ ਵੇਖਦੇ ਹਾਂ ਸਾਹਮਣੇ, ਬੁਲਾਇਆ ਵੀ ਨਹੀਂ, ਪਰ ਅੰਦਰ ਇੰਨਾ ਵਿਕਾਰ ਆ ਵੀ ਉਹ ਸਰੂਪ, ਉਹ ਰੂਪ ਜਿਹੜਾ ਕੈਪਚਰ ਕਰ ਲਿਆ। ਕੱਲਿਆਂ ਬੈਠਾ ਬੰਦਾ ਸੋਚੀ ਜਾ ਰਿਹਾ ਹੈ ਤੇ ਉਹ ਤੱਤ ਜਿਹੜਾ ਮੰਨਦਾ ਆ। ਸ਼ਬਦ ਨਾਲ ਸਪਰਸ਼ਤਾ ਦੀ ਗੱਲ, ਰੂਪ ਦੀ ਗੱਲ, ਉਂਝ ਇਸ ਇੱਕ ਇੱਕ ਤੱਤ ਤੇ ਕਈ ਕਈ ਦਿਨ ਬੋਲਿਆ ਜਾ ਸਕਦਾ। ਇਹ Gurbani ਦੇ ਬਚਨ ਆਪਾਂ ਅੱਗੇ ਸਾਂਝੇ ਕਰਦੇ ਹਾਂ। ਚੌਥਾ ਆ ਰਸ। ਬੰਦਾ ਸੁਣਨਾ ਉਹ ਚਾਹੁੰਦਾ ਜਿਹਦੇ ਚੋਂ ਰਸ ਮਿਲੇ, ਬੇਰਸੀ ਜ਼ਿੰਦਗੀ ਕੋਈ ਨਹੀਂ ਚਾਹੁੰਦਾ। ਬੋਲਣਾ ਉਹ ਜਿਹਦੇ ਚੋਂ ਰਸ ਮਿਲੇ, ਵੇਖਣਾ ਉਹ ਜਿਹਦੇ ਚੋਂ ਰਸ ਮਿਲੇ, ਖਾਣਾ, ਪਹਿਨਣਾ। ਜਾਂ Gurbani ਦਾ ਇੱਕ ਬਚਨ ਪੜ੍ਹੋ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਰਸ ਸੋਇਨਾ, ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਸਵਾਰੀਆਂ ਦਾ ਰਸ, ਸੇਜ ਦਾ ਰਸ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਬੰਦਾ ਤੇ ਜ਼ੁਬਾਨ ਦੇ ਰਸਾਂ ਦਾ ਇੰਨਾ ਗੁਲਾਮ ਆ, ਵਾਹਿਗੁਰੂ ਦਾ ਰਸ ਕਿੱਥੋਂ ਆਏ? ਕਿਉਂਕਿ ਅਜੇ ਸੰਸਾਰ ਦੀ ਦੌੜ ਨਹੀਂ ਨਾ ਮੁੱਕੀ। ਦੇਖੋ ਕੱਪੜਾ ਨਾ ਜਿਹੜੀ ਸੁਰਤ ਆ ਉਹ ਕਹਿੰਦੀ ਹੈ ਵੀ ਇਹ ਨੰਗੇਜ਼ ਕੱਜਣ ਦਾ ਸਾਧਨ ਆ। ਮੈਨੂੰ ਇੱਕ ਗੱਲ ਯਾਦ ਆਈ, ਗੁਰਮੁਖ ਪਿਆਰੇ, ਚਲੋ ਇਹ ਦਿੱਲੀ ਰਹਿੰਦੇ ਇਹਨਾਂ ਨੂੰ ਜ਼ਿਆਦਾ ਪਤਾ। ਇੱਕ ਨਾ ਈਰਾਨ ਦਾ ਫਕੀਰ ਹੋਇਆ, ਉਹਦਾ ਨਾਂ ਸੀ ਸਰਮਦ ਫਕੀਰ। ਉਂਝ ਵਪਾਰੀ ਬੰਦਾ ਸੀ। ਤੁਰਦਿਆਂ ਤੁਰਦਿਆਂ ਜ਼ਿੰਦਗੀ 'ਚ ਕਿਤੋਂ ਨਾ ਰੰਗ ਲੱਗ ਗਿਆ, ਫਕੀਰੀ ਦੀ ਸਿਖਰਤਾ ਨੂੰ ਪਹੁੰਚਿਆ ਤੇ ਦਿੱਲੀ ਰਵੇ। ਨੰਗੇਜ਼ ਉਂਝ ਅਲਫ ਨੰਗਾ ਕਹਿ ਲਓ। ਇੱਕ ਦਿਨ ਨਾ ਔਰੰਗਜ਼ੇਬ ਦੀ ਪਾਲਕੀ ਨਿਕਲ ਰਹੀ। ਹੁਣ ਉਹਨੇ ਵੇਖਿਆ ਤੇ ਉਹਨੂੰ ਬੜਾ ਮਾੜਾ ਕਹਿ ਲਓ ਫੀਲ ਹੋਇਆ। ਉਹਨੇ ਆਖਿਆ ਵੀ ਆਪਣੀ ਪੁਸ਼ਾਕ ਉਹਨੇ ਉੱਪਰੋਂ ਲਾਹ ਕੇ ਸੁੱਟੀ ਵੀ ਇਹਨੂੰ ਦਿਓ, ਜਨਾਜ਼ਾ ਲੰਘਦਾ, ਲੋਕ ਲੰਘਦੇ, ਇੰਜ ਚੰਗੇ ਲੱਗੀਦਾ। ਹੁਣ ਸਰਮਦ ਹੁਣੀ ਅਗਲੀ ਦੁਨੀਆ ਦੇ ਬੰਦੇ ਸਨ। ਉਹਨੇ ਆਖਿਆ ਬਾਦਸ਼ਾਹ ਸਲਾਮਤ, ਜੇ ਚੋਲਾ ਭੇਟ ਕੀਤਾ ਤੇ ਕੋਲਾ ਵੀ ਇੱਕ ਦਿਓ, ਹਾਂ ਭਖਦਾ ਅੰਗਿਆਰ ਕਿਤੇ ਦੇ ਦਿਓ। ਉਹ ਲਿਆਂਦਾ, ਉਹਨੇ ਰੱਖ ਕੇ ਫੂਕ ਮਾਰੀ ਤੇ ਅੱਗ ਲਾ ਕੇ ਸਾੜ ਕੇ ਸੁਆਹ ਕਰ। ਔਰੰਗਜ਼ੇਬ ਆਖਿਆ ਵੀ ਇੰਜ ਕਿਉਂ? ਸਰਮਦ ਕਹਿੰਦਾ ਵੀ ਗੰਦੀਆਂ ਚੀਜ਼ਾਂ ਨੂੰ ਢੱਕਣ ਦੀ ਲੋੜ ਪੈਂਦੀ ਹੈ, ਚੰਗੀਆਂ ਨੂੰ ਕੀ ਚੱਕ ਢੱਕਣਾ। ਸੁਰਤ ਹੈ ਨਾ। ਮੈਂ ਗੱਲ ਕਰਾਂ ਵੀ ਕੱਪੜਾ ਸਿਰਫ ਨੰਗੇਜ਼ ਕੱਜਣ ਦਾ ਸਾਧਨ ਹੈ ਤੇ ਆਪਾਂ ਘਰਾਂ 'ਚ ਰਹਿਣ ਵਾਲੇ ਹਾਂ। ਜਿੰਨੀ ਦੌੜ ਅੱਜ ਕੱਪੜੇ ਤੇ ਖੜੋਤੀ ਆ, ਉਨੀ ਦੌੜ ਅੰਦਰ ਕਿਤੇ ਹੈ? ਰਾਸੀ ਹੈ ਨਾ, ਹੈ ਮਨ ਦਾ ਤੱਤ। ਅੱਪੜਨਾ ਬੜੀ ਦੂਰ ਆ ਤੇ ਮੰਜ਼ਿਲ ਸੱਚੀ ਬੜੀ ਦੂਰ ਆ। ਅਜੇ ਤੇ ਅਸੀਂ ਮੈਂ ਕਹਿੰਦਾ ਕਦਮ ਨਹੀਂ ਪੁੱਟਿਆ। ਸਾਨੂੰ ਸਿਰਫ ਇੰਨਾ ਹੀ ਆ ਵੀ ਖੌਰੇ ਜਪਜੀ ਸਾਹਿਬ ਪੜ੍ਹ ਲਿਆ ਤੇ ਗੱਲ ਜਿਹੜੀ ਉਹ ਸਿਰੇ ਲੱਗ ਗਈ। ਇਹ ਤੇ ਗਡੀਰਨੇ ਆ ਪਿਆਰਿਓ, ਕਮਾਈ ਬੜੀ ਵੱਡੀ ਦਾਤ ਆ। ਖੈਰ, ਸ਼ਬਦ ਸਪਰਸ਼ ਰੂਪ ਰਸ ਤੇ ਪੰਜਵਾਂ ਹੈ ਗੰਧ, ਸੁਗੰਧੀ। ਆਪਾਂ ਸਾਰੇ ਸੁਗੰਧੀ ਦੇ ਸ਼ੌਕੀਨ ਆ, ਮੈਂ ਵੀ ਸ਼ੌਕੀਨ ਹਾਂ। ਕੋਈ ਨਹੀਂ, ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹਾਂ ਆਪਾਂ। ਤੇ ਅਸੀਂ ਨਾ ਆਪਣੇ ਉਸਤਾਦ ਜੀ ਨੂੰ ਇੱਕ ਦਿਨ ਕਿਹਾ ਵੀ ਗੰਧ ਜਿਹੜਾ ਇਹ ਤੱਤ ਕਿੱਦਾਂ? ਉਹ ਉਦਾਹਰਨ ਦਿੰਦੇ, ਉਹ ਕਹਿੰਦੇ ਵੀ ਸੰਗਤ 'ਚ ਬੈਠੇ ਆ, ਕੀਰਤਨ ਚੱਲਦਾ, ਅੱਖਾਂ ਮੁੰਦੀਆਂ, ਅਚਾਨਕ ਨਾ ਨੱਕ ਨੂੰ ਸੁਗੰਧੀ ਆਈ।
ਅੰਦਰੋਂ ਆਵਾਜ਼ ਕੀ ਆ ਵੀ ਅੱਖਾਂ ਖੋਲ ਕੇ ਵੇਖਾਂ ਭਲਾ ਕੌਣ ਹੈ, ਕਿਉਂਕਿ ਸੁਗੰਧੀ ਦਾ ਸੰਬੰਧ ਜਵਾਨੀ ਨਾਲ ਆ, ਬੁਢੇਪੇ ਨਾਲ। ਇਹ ਪੰਜ ਤੱਤ ਆ। ਹੁਣ ਗੱਲ ਸੀ ਵੀ ਮਨ ਨੂੰ ਸਮਝਾਉਣ ਦੀ ਗੱਲ, ਇਹਨੂੰ ਸੁਚੱਜੇ ਰਾਹ ਤੇ ਲਿਜਾਉਣ ਦੀ ਗੱਲ। ਖੇਡ ਇਹਨਾਂ ਤੱਤਾਂ ਨਾਲ ਹੀ ਬਣਨੀ ਆ। ਗੱਲ ਨੂੰ ਫਿਰ ਆਰੰਭ ਤੋਂ ਸ਼ੁਰੂ ਕਰੀਏ ਆਪਾਂ। ਪਹਿਲਾ ਤੱਤ ਮਾਣਿਆ ਸ਼ਬਦ। ਸਾਨੂੰ ਮਹਾਰਾਜ ਨੇ ਸ਼ਬਦ ਦਿੱਤਾ ਧੁਰ ਕੀ ਬਾਣੀ, ਰੱਬ ਦੇ ਘਰ ਦਾ ਬਚਨ, ਰੱਬ ਦੇ ਘਰ ਦਾ ਸ਼ਬਦ। ਉਹ ਸ਼ਬਦ ਜਿਹਦੇ ਵਿੱਚ ਇੰਨੀ ਸ਼ਕਤੀ ਆ, ਜੇ ਕਿਤੇ ਅੰਦਰੋਂ ਉਸ ਸ਼ਬਦ ਨਾਲ ਸਾਂਝ ਬਣੇ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੂਖ ਪਾਪ ਕਾ ਨਾਸ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨ ਮਨ ਤੇ ਟਾਰੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ਬਦ ਆ, ਕੀਰਤਨ ਸ਼ਬਦ ਆ, ਕਥਾ ਸ਼ਬਦ ਆ। ਇਸ ਸ਼ਬਦ ਨਾਲ ਜੁੜੀਏ। ਨਿਤਨੇਮ ਕਿਉਂ ਦਿੱਤਾ ਸਾਨੂੰ? ਸਵੇਰ ਸ਼ਾਮ ਘੜੀ ਪਲ ਘੜੀ ਸ਼ਬਦ ਨਾਲੋਂ ਸਾਡੀ ਸਾਂਝ ਨਾ ਟੁੱਟੇ। ਤੇ ਧਿਆਨ ਦੇਣਾ, ਜਿੱਦਣ ਪਹਿਲਾ ਤੱਤ ਸਰ ਕਰ ਲਿਆ ਨਾ, ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਜੇਤੇ ਬੋਲਤ ਬੋਲ ਉਜਾਏ। ਮਹਾਰਾਜ ਹੈ ਸ਼ਬਦ ਹੀ ਸੰਸਾਰ ਦਾ, ਪਰ ਤਰਲਾ ਇਹ ਆ ਵੀ ਗੰਦਾ ਗੀਤ ਮੇਰੇ ਕੰਨਾਂ 'ਚ ਕਦੇ ਨਾ ਪਏ। ਕਿਉਂਕਿ ਸ਼ਬਦ ਧੰਨ ਗੁਰੂ ਨਾਨਕ ਸਾਹਿਬ ਨੇ ਕੀਰਤਨ ਬਖਸ਼ਿਆ, ਸ਼ਬਦ ਬਖਸ਼ਿਆ। ਪਹਿਲਾ ਤੱਤ ਸੀ ਸ਼ਬਦ। ਸ਼ਬਦ ਨਾਲ ਜੁੜੀਏ ਤੇ ਸਪਰਸ਼ਤਾ ਫਿਰ ਤਨ ਦੀ ਨਹੀਂ ਰਹਿ ਜਾਂਦੀ, ਸਪਰਸ਼ਤਾ ਬਣਦੀ ਹੈ ਆਤਮਾ ਦੇ ਨਾਲ ਮਨ ਦਾ ਤੱਤ ਜੁੜਦਾ, ਜਿਹਨੂੰ ਮਹਾਰਾਜ ਕਹਿੰਦੇ ਆ ਕਿ ਮਹਾਰਾਜ ਤੇਰੇ ਨਾਮ ਵਿੱਚ ਉਹ ਦਾਤ ਆ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ, ਆਨੰਦ ਬਿਨੋਦ ਕਰੈ ਦਿਨ ਰਾਤੀ ਸਦਾ ਸਦਾ ਹਰ ਕੇਲਾ ਜੀਓ। ਸਪਰਸ਼ਤਾ ਬਣਦੀ ਹੈ ਆਤਮਾ ਦੇ ਨਾਲ, ਉਹਨੂੰ Gurbani ਨੇ ਕਿਹਾ ਰਣ ਝੁੰਚਨੜਾ, ਜਿੱਥੇ ਝੰਜੋੜਿਆ ਜਾਏ ਅੰਦਰ। ਤਨ ਦੀ ਜਿਹੜੀ ਸਪਰਸ਼ਤਾ ਉਹ ਕੋਈ ਮਾਇਨੇ ਨਹੀਂ ਰੱਖਦੀ। ਉਦੋਂ ਸਮਝ ਆ ਜਾਂਦੀ ਆ ਮਨਾ ਇਹ ਸਿਰਫ ਮਿੱਟੀ ਆ।
ਇਹ ਸੰਸਾਰ 'ਚ ਮਿਲੇ ਤੇ ਸੰਸਾਰ 'ਚ ਮੁੱਕ ਜਾਣਾ। ਅਸਲ ਸਪਰਸ਼ਤਾ ਇਹ ਕਿਤੇ ਗੁਰੂ ਦੇ ਨਾਲ ਸਾਂਝ ਬਣ ਜਾਏ। ਸ਼ਬਦ Gurbani ਦਾ ਸਪਰਸ਼ਤਾ ਆਤਮਾ ਦੀ। ਤੀਜਾ ਆ ਰੂਪ। ਰੂਪ ਹੈ ਤੇ ਸੰਸਾਰ ਦਾ ਹੀ, ਪਰ ਸ਼ਬਦ ਦੀ ਤਾਕਤ ਇਹ ਕੰਮ ਕਰਦੀ ਹੈ ਕਿ ਸੰਸਾਰ ਦੇ ਰੂਪ ਵਿੱਚੋਂ ਨਿਰੰਕਾਰ ਨਜ਼ਰ ਆਉਂਦਾ। ਤਾਂ ਹੀ ਮਹਾਰਾਜ ਕਿਹਾ ਨਾ, ਇਹ ਵਿਸ਼ ਸੰਸਾਰ ਤੁਮ ਦੇਖਦੇ, ਇਹ ਸੰਸਾਰ ਨੂੰ ਵਿਕਾਰ ਦੀ ਨਜ਼ਰ ਨਾਲ ਤੂੰ ਦੇਖਦਾ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਇਹ ਵਾਹਿਗੁਰੂ ਦਾ ਰੂਪ ਹੈ। ਕਵੀ ਧਨੀ ਰਾਮ ਚਾਤਰਕ ਦੇ ਬੋਲ ਆ, ਅੱਖੀਓਂ ਤੱਕਣਾ ਬਾਣ ਤੁਹਾਡੀ, ਕੌਣ ਕਹੇ ਤੁਸੀਂ ਤੱਕੋ ਨਾ, ਜਗਤ ਤਮਾਸ਼ਾ ਜਮ ਜਮ ਤੱਕੋ, ਤੱਕਦੀਆਂ ਤੱਕਦੀਆਂ ਥੱਕੋ ਨਾ, ਪਰ ਇਸ ਤੱਕ ਵਿੱਚ ਚੇਤਾ ਰੱਖਿਓ ਕਦੇ ਮੈਲੀਆਂ ਮੂਲ ਨਾ ਹੋਇਓ ਜੇ, ਜੀਵਨ ਦਾਤੇ ਦੇ ਇਸ ਅੰਮ੍ਰਿਤ ਨੂੰ ਜ਼ਹਿਰ ਬਣਾ ਕੇ ਫੱਕੋ ਨਾ। ਅੱਖਾਂ ਮਾਲਕ ਦਿੱਤੀਆਂ, ਸੰਸਾਰ 'ਚ ਰਹਿੰਦਿਆਂ ਨਿਰੰਕਾਰ ਦਿਸਣ ਲੱਗ ਪਿਆ। ਚੌਥਾ ਰਸ ਆ, ਪਰ ਗੁਰੂ ਦੇ ਸ਼ਬਦ ਨਾਲ ਜੁੜਿਆ ਰਸ ਸੰਸਾਰ ਦਾ ਨਹੀਂ ਰਹਿ ਜਾਂਦਾ। ਸਾਹਿਬ ਕਹਿੰਦੇ ਰਾਹ ਰਾਹ ਰਸ ਨਿਰਸ ਕਰ ਜਾਣਿਆ, ਹੋਏ ਨਿਰਾਸੇ ਸੋ ਰਸ ਪਹਿਚਾਨਿਆ। ਇਹ ਰਸ ਛਾਡਾ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਮਾਲਕ ਦੇ ਨਾਮ ਚੋਂ ਜਿੱਦਣ ਰਸ ਮਿਲਦਾ ਨਾ, ਉਸ ਦਿਨ Gurbani ਨੂੰ ਗਾਉਣਾ ਤੇ ਸੁਣਨਾ ਮੰਨਣਾ ਵਧੀਕ ਚੰਗਾ ਲੱਗਦਾ। ਪੰਜਵਾਂ ਹੈ ਗੰਧ, ਉੱਥੇ ਸੰਸਾਰ ਦੀ ਸੁਗੰਧੀ ਨਹੀਂ ਰਹਿ ਜਾਂਦੀ। ਸਤਿਗੁਰੂ ਕਹਿੰਦੇ ਨੇ ਰਸੀਆ ਹੋਵੇ ਮੁਸਕ ਕਾ ਤਬ ਫੂਲ ਪਛਾਣੈ। ਮਾਲਕ ਦੇ ਨਾਮ ਦੀ ਸੁਗੰਧੀ ਹੈ ਜਿੱਥੇ ਫਿਰ ਸਿੱਖ ਸਿੱਖ ਦੇ ਨਾਲ ਸਾਂਝ ਰੱਖਦਾ, ਨਾਮ ਨਾਲ ਜੁੜਿਆ ਅਰਦਾਸ ਇਹ ਕਰਦਾ, ਮਹਾਰਾਜ ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਦਿਆਂ ਤੇਰਾ ਨਾਮ ਚੇਤੇ ਆਵੇ। ਮਹਾਰਾਜ ਐਸੀ ਸਾਂਝ ਬਣੇ, ਕੋਈ ਸੱਜਣ, ਕੋਈ ਰੱਬ ਦਾ ਪਿਆਰਾ, ਕੋਈ ਸੁਹਿਰਦਤਾ ਵਾਲਾ ਮਿਲੇ ਤੇ ਤੇਰੇ ਚਰਨਾਂ ਦੇ ਨਾਲ ਜ਼ਿੰਦਗਾਨੀ ਦੀ ਸਾਂਝ ਬਣੇ। ਸਤਿਗੁਰੂ ਮਿਹਰਾਂ ਕਰਨ, ਇਹ ਮਨ ਇਹ ਤੱਤ ਉਸ ਮਾਲਕ ਦੇ ਬਖਸ਼ੇ ਹਨ। ਗੁਰੂ ਦੀ ਅਸੀਸ ਗੁਰੂ ਦੇ ਸ਼ਬਦ ਦੇ ਨਾਲ ਜੀਵਨ ਦੀ ਘਾੜਤ ਬਣਦੀ ਹੈ। ਪਾਤਸ਼ਾਹ ਦੀ ਰਹਿਮਤ ਅਸੀਸ ਸਭਨਾਂ ਦੀ ਝੋਲੀ ਪਏ। ਵਿਚਾਰਾਂ ਕਰਦਿਆਂ ਭੁੱਲਾਂ ਹੋਈਆਂ ਆਪ ਨੇ ਬਖਸ਼ ਦੇਣੀਆਂ ਜੀ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।